ਐਜ਼ ਏ ਪ੍ਰੈਜ਼ੀਡੈਂਟ ਜਿਹੜੇ ਕਿ ਤੁਸੀਂ ਕਮੇਟੀ ਦੇ ਪ੍ਰਧਾਨ ਹੋ ਮਾਂ ਭਦਰਕਾਲੀ, ਤਾਂ ਜਿਹੜਾ ਕਿ ਉਹਨਾਂ ਦੇ 78ਵਾਂ ਮਹਾਮਾਈ ਦਾ ਜਿਹੜਾ ਕਿ ਮੇਲਾ ਮਨਾਇਆ ਜਾ ਰਿਹਾ ਹੈ, ਤਾਂ ਇਸ ਸੰਬੰਧੀ ਕਮੇਟੀ ਵੱਲੋਂ ਕੀ ਕੀ ਤਿਆਰੀ ਹੈ ਤੇ ਕਿਸ ਤਰੀਕੇ ਨਾਲ ਅਰੇਂਜਮੈਂਟ ਕੀਤੇ ਗਏ ਆ?
ਇਸ 78ਵੇਂ ਇਤਿਹਾਸਕ ਮੇਲੇ ਵਾਸਤੇ, ਮਾਤਾ ਭਦਰਕਾਲੀ ਦੇ ਮੇਲੇ ਵਾਸਤੇ ਸਾਰੀ ਕਮੇਟੀ ਕਰੀਬ 2 ਮਹੀਨੇ ਤੋਂ ਇਸ ਮੇਲੇ ਦੀ ਤਿਆਰੀ 'ਚ ਲੱਗੀ ਹੋਈ ਹੈ। ਹਰ ਇੱਕ ਨੂੰ ਇਨਵਾਈਟ ਕੀਤਾ ਗਿਆ ਵਾ ਔਰ ਅਪੀਲ ਕੀਤੀ ਗਈ ਆ ਕਿ ਸਾਰਾ ਨਗਰ ਕੀ, ਸਾਰਾ ਜ਼ਿਲ੍ਹਾ ਕੀ, ਸਾਰਾ ਪੰਜਾਬ ਮੇਲੇ ਦੇ ਵਿੱਚ ਹਾਜ਼ਰ ਹੋਵੇ ਔਰ ਹੁੰਦੇ ਵੀ ਹੈ। ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਆ, ਪ੍ਰਬੰਧਾਂ ਵਾਸਤੇ ਐਪਲੀਕੇਸ਼ਨਾਂ ਦਿੱਤੀਆਂ ਗਈਆਂ। ਹੋਰ ਵੀ ਸਾਰੇ ਇੰਤਜ਼ਾਮ, ਜਿੱਦਾਂ ਬਿਜਲੀ ਬੋਰਡ ਨਾਲ ਸੰਪਰਕ ਕਰਨਾ, ਕਾਰਪੋਰੇਸ਼ਨ ਨਾਲ ਸੰਪਰਕ ਕਰਨਾ, ਇਹ ਸਾਰੇ ਪ੍ਰਬੰਧ ਅਸੀਂ ਪਹਿਲਾਂ ਮਿਲ ਕੇ ਸਾਰੇ ਕਹਿ ਦਿੱਤਾ ਡੀਸੀ ਸਾਹਿਬ ਨੂੰ ਔਰ ਪ੍ਰਬੰਧ ਹੋ ਵੀ ਰਹੇ, ਪ੍ਰਸ਼ਾਸਨ ਸਹਿਯੋਗ ਵੀ ਕਰ ਰਿਹਾ, ਕਾਰਪੋਰੇਸ਼ਨ ਦੇ ਲੋਕ ਵੀ ਲੱਗੇ ਹੋਏ ਆ, ਸਾਡੇ ਇਸ ਇਲਾਕੇ ਦੇ ਇਲੈਕਟਡ ਕਾਉਂਸਲਰ ਵੀ ਲੱਗੇ ਹੋਏ ਆ।
ਨਹੀਂ, ਜੇ ਗੱਲ ਕਰੀਏ ਸੁਰੱਖਿਆ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਕਿਸ ਤਰੀਕੇ ਨਾਲ ਅਰੇਂਜਮੈਂਟ ਕੀਤੇ ਗਏ ਆ?
ਸੁਰੱਖਿਆ ਨੂੰ ਦੇਖੋ, ਇਹ ਮੇਲਾ ਜਿਹੜਾ ਪਹਿਲਾਂ 2 ਦਿਨ ਦਾ ਹੀ ਜ਼ਿਆਦਾ ਹੁੰਦਾ ਸੀ, ਝਾਕੀਆਂ ਵਾਲਾ ਦਿਨ ਔਰ ਅਗਲਾ ਦਿਨ। ਹੁਣ ਕਰੀਬ ਪਿਛਲੇ 10-12 ਸਾਲ ਤੋਂ ਇਹ ਮੇਲਾ ਵੱਧ ਗਿਆ ਵਾ, 8-7 ਦਿਨ ਲਗਾਤਾਰ ਚੱਲਦਾ ਵਾ। ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਵਾ, ਸਿਕਿਉਰਿਟੀ ਵਗੈਰਾ ਦਾ ਇੰਤਜ਼ਾਮ ਠੀਕ ਆ, ਕੋਈ ਐਸੀ ਗੱਲ ਨਹੀਂ, ਆ ਰਹੇ ਬੰਦੇ ਸ਼ਾਮ ਨੂੰ। ਔਰ ਅੱਜ ਤੋਂ ਹੁਣ ਵੀ ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਹੋ ਕੇ ਹਟੀ, ਅੱਜ ਸ਼ਾਮ ਤੋਂ ਸਾਡੇ ਮੁਲਾਜ਼ਮ ਜਿਹੜੇ ਆ ਪ੍ਰਬੰਧ ਨੂੰ ਦੇਖਣ ਲਈ ਪੁਲਿਸ ਮੁਲਾਜ਼ਮ ਅੱਜ ਵੱਧ ਜਾਣਗੇ। ਅੱਜ ਤੋਂ, ਅੱਜ ਜੇਠਾ ਮੰਗਲਵਾਰ ਔਰ ਚੌਂਕੀਆਂ ਵੀ ਹੈ ਮੰਦਿਰ ਦੇ ਅੰਦਰ।
ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ 2 ਮਹੀਨੇ ਤੋਂ ਸਾਡੀਆਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ ਔਰ ਸਾਰੀ ਕਮੇਟੀ ਬੜੀ ਆਪਣੀ ਮਿਹਨਤ ਦੇ ਨਾਲ ਔਰ ਪੂਰਾ ਸਮਾਂ ਕੱਢ ਕੇ ਅਸੀਂ ਤਿਆਰੀਆਂ 'ਚ ਲੱਗੇ ਹੋਏ ਹਾਂ। ਸਾਰੇ ਇੰਤਜ਼ਾਮ ਤਕਰੀਬਨ ਹੋ ਚੁੱਕੇ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਪੁਲਿਸ ਵੱਲੋਂ ਵੀ, ਔਰ ਅਸੀਂ ਮਾਤਾ ਵੱਲੋਂ ਲੰਗਰ ਦੇ ਪ੍ਰਬੰਧ ਵੀ ਬਹੁਤ ਅੱਛੇ ਤਰੀਕੇ ਨਾਲ ਕੀਤੇ। ਬਹੁਤ ਵੱਡਾ ਹਾਲ ਵੀ ਇੱਕ ਹੋਰ ਤਿਆਰ ਕੀਤਾ ਹੈ ਤਾਂ ਕਿ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ, ਔਰ ਛਬੀਲਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਔਰ ਨਗਰ ਨਿਵਾਸੀਆਂ ਵੱਲੋਂ ਵੀ ਸਾਨੂੰ ਪੂਰਨ ਸਹਿਯੋਗ ਮਿਲਦਾ ਹੈ। ਜੋ ਸ਼ੋਭਾ ਯਾਤਰਾ ਦੇ ਰਸਤੇ ਵਿੱਚ ਜਿੰਨੇ ਵੀ ਸਾਡੇ ਚੌਂਕ ਨੇ, ਉਹਨਾਂ ਚੌਂਕਾਂ ਵਿੱਚ ਵੀ ਕਪੂਰਥਲਾ ਨਿਵਾਸੀਆਂ ਨੇ ਆਪਣੇ ਤੌਰ 'ਤੇ ਪਰਸਨਲ ਲੰਗਰ ਔਰ ਛਬੀਲਾਂ ਲਗਾਈਆਂ ਹੋਈਆਂ।
ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਸਾਰੇ ਸਾਡਾ ਪਰਿਵਾਰ ਆ ਸ਼ੇਖੂਪੁਰ, ਠੀਕ ਹੈ। ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦੇ ਸ਼ੇਖੂਪੁਰ ਵਾਸੀਆਂ ਨੂੰ ਅਤੇ ਕਪੂਰਥਲੇ ਵਾਸੀਆਂ ਨੂੰ ਕਿ ਮਾਂ ਭਦਰਕਾਲੀ ਮੇਲੇ ਦੀਆਂ 78ਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਚੇਅਰਮੈਨ ਸਾਹਿਬ ਅਤੇ ਪ੍ਰਧਾਨ ਜੀ ਨੇ ਕਿਹਾ ਕਿ ਮੇਲੇ ਦੀਆਂ ਸਾਰੇ ਜਾਣੇ ਰਲ ਕੇ ਤਿਆਰੀਆਂ ਕਰਦੇ ਆ ਅਤੇ ਬਹੁਤ ਉਤਸ਼ਾਹ ਨਾਲ ਕਰਦੇ ਆ, ਇਸੇ ਤਰ੍ਹਾਂ ਸਾਡਾ ਯੂਥ ਆ, ਉਹ ਅੱਗੇ ਨਾਲੋਂ ਜ਼ਿਆਦਾ ਵਧੀਆ ਅਤੇ ਆਪਣੇ ਡਿਸਿਪਲਨ 'ਚ ਰਹਿ ਕੇ ਕੰਮ ਕਰਦਾ ਪਿਆ, ਚਾਹੇ ਉਹ ਲੰਗਰ ਦਾ ਕੰਮ ਆ, ਚਾਹੇ ਸਿਕਿਉਰਿਟੀ ਦਾ ਕੰਮ ਆ, ਚਾਹੇ ਅੰਦਰ ਮੱਥਾ ਟਿਕਾਉਣ ਦਾ ਕੰਮ ਆ, ਚਾਹੇ ਬਾਹਰ ਲਾਈਨਾਂ ਦਾ ਕੰਮ ਆ, ਚਾਹੇ ਪਾਣੀ ਦੀ ਛਬੀਲ ਪਿਲਾਉਣ ਦਾ ਕੰਮ ਆ, ਉਹ ਸਾਰੇ ਵਧੀਆ ਢੰਗ ਨਾਲ ਪ੍ਰੋਗਰਾਮ ਹੋ ਰਿਹਾ ਅਤੇ ਇਹਨਾਂ ਦੀ ਚੇਅਰਮੈਨ ਅਤੇ ਪ੍ਰਧਾਨਗੀ ਦੀ ਰੇਖ ਦੇਖ 'ਚ ਹੋ ਰਿਹਾ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਅਤੇ ਅਸੀਂ ਇਹ ਕਹਿੰਦੇ ਹੋਰ ਸਾਨੂੰ ਸਹਿਯੋਗ ਇਹ ਬੰਦੇ ਦੇਣਗੇ ਵੱਧ ਵੱਧ ਕੇ।
ਜੋ ਕਿ ਪ੍ਰਧਾਨ ਜੀ ਨੇ ਅਤੇ ਚੇਅਰਮੈਨ ਸਾਹਿਬ ਨੇ ਸਾਡਿਆਂ ਨੇ ਦੱਸਿਆ ਹੀ ਆ ਜੀ, ਅਸੀਂ 2 ਮਹੀਨੇ ਅੱਜ ਤੋਂ ਪਹਿਲਾਂ ਤੋਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਫਿਲਹਾਲ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ।
ਸਾਰਿਆਂ ਨੂੰ ਜੈ ਮਾਤਾ ਦੀ।
ਇਸ ਤੋਂ ਇਲਾਵਾ ਕੋਈ ਜਿਹੜੇ ਲੰਗਰ ਲੱਗਦੇ ਤਾਂ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂਜੀ, ਜਿਹੜੇ ਵੀ ਸ਼ਹਿਰ ਦੇ ਵਿੱਚ ਜਿੰਨੇ ਵੀ ਲੰਗਰ ਲੱਗਦੇ ਆ, ਉਹਨਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਕਿ ਪਲਾਸਟਿਕ ਦੀ ਵਰਤੋਂ, ਥਰਮੋਕੋਲ ਦੀ ਵਰਤੋਂ ਨਾ ਕੀਤੀ ਜਾਵੇ, ਜਿਸ ਦੇ ਨਾਲ ਵਾਤਾਵਰਨ ਸਹੀ ਰਹੇ।